ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਅੱਜ ਭਾਈ ਰੂਪਾ ਪਹੁੰਚੀ ਹੈ, ਜੋ ਜ਼ਿਲ੍ਹਾ ਬਠਿੰਡੇ ਦੇ ਵਿੱਚ ਹੈ, ਔਰ ਭਾਈ ਰੂਪਾ ਦੇ ਵਿੱਚ ਅ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਵਿੱਚ ਅੱਜ ਡਾਕਟਰ ਬੀ ਆਰ AMBADKar ਸਾਹਿਬ ਦੀ ਮੂਰਤੀ ਸੁਸ਼ੋਭਿਤ ਕੀਤੀ ਜਾ ਰਹੀ ਹੈ ਔਰ ਨਾਲ ਹੀ ਨਿਸ਼ਾਨ ਸਾਹਿਬ ਜਿਹੜਾ ਹੈ ਉਸ ਨੂੰ ਚੜਾਇਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਜਗ੍ਹਾ ਅੱਜ ਬਕਾਇਦਾ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਹੈ, ਉਹ ਡਿਸਕਸ ਕੀਤੀ ਜਾਵੇਗੀ। ਜਿਵੇਂ ਤੁਸੀਂ ਦੇਖਦੇ ਹੋ ਕਿ ਚੌਦਾਂ ਅਪ੍ਰੈਲ ਨੂੰ ਡਾਕਟਰ ਬੀ ਆਰ AMBADKar ਸਾਹਿਬ ਦਾ ਬਰਥਡੇ ਹੈ। ਚੌਦਾਂ ਅਪ੍ਰੈਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਗੁਰੂ ਘਰਾਂ ਦੇ ਵਿੱਚ, ਅ, ਸੰਸਥਾਵਾਂ ਦੇ ਵਿੱਚ ਜਿਹੜਾ ਹੈ ਉਹ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਪੂਰਾ ਤਤਪਰ ਨਜ਼ਰ ਆ ਰਹੇ ਨੇ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਪੂਰੀ ਦੁਨੀਆ ਡਾਕਟਰ ਬੀ ਆਰ AMBADKar ਸਾਹਿਬ ਦੇ ਜਨਮ ਦਿਨ ਨੂੰ ਲੈ ਕੇ ਉਹਨਾਂ ਵਿੱਚ ਬੜੀ ਕਿਉਰਿਓਸਿਟੀ ਹੈ ਔਰ ਹਰ ਜਗ੍ਹਾ, ਮਤਲਬ ਅੱਜ ਅੱਜ ਔਰ ਕੱਲ, ਕਿਉਂਕਿ ਅੱਜ ਤੇਰਾਂ ਅਪ੍ਰੈਲ ਹੈ ਔਰ ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅੱਜ ਦੇ ਦਿਨ ਅੱਜ ਦੇ ਦਿਨ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਔਰ ਚੌਦਾਂ ਅਪ੍ਰੈਲ ਨੂੰ ਚੌਦਾਂ ਅਪ੍ਰੈਲ ਨੂੰ ਡਾਕਟਰ ਬੀ ਆਰ AMBADKar ਸਾਹਿਬ ਦਾ ਜਨਮ ਦਿਹਾੜਾ ਹੈ। ਦੱਸ ਦਈਏ ਕਿ ਡਾਕਟਰ ਬੀ ਆਰ AMBADKar ਸਾਹਿਬ ਉਹ ਪਰਸਨੈਲਿਟੀ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਦਿੱਤਾ ਹੈ, ਅਛੂਤ ਲੋਕਾਂ ਨੂੰ ਸਮਾਜ ਦੇ ਬਰਾਬਰ ਲਿਆ ਕੇ ਖੜਾ ਕਰ ਦਿੱਤਾ ਹੈ, ਜਿਨ੍ਹਾਂ ਨੇ ਸੰਵਿਧਾਨ ਦੇ ਵਿੱਚ ਉਹ ਅਧਿਕਾਰ ਦਿੱਤੇ ਨੇ ਜਿਹੜੇ ਕਿ ਕਦੇ ਨਾ ਕਦੇ ਅਸੀਂ ਕਿਤੇ ਵਾਂਝੇ ਸੀਗੇ। ਲੇਕਿਨ ਬਾਬਾ ਸਾਹਿਬ ਦੀ ਸੋਚ ਦਾ ਨਤੀਜਾ ਇਹ ਸੀ, ਬੇਸ਼ੱਕ ਉਹਨਾਂ ਨੇ ਆਪਣਾ ਪਰਿਵਾਰ, ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਲੇਕਿਨ ਆਪਣੇ ਅਛੂਤ ਸਮਾਜ ਲਈ ਉਹਨਾਂ ਨੇ ਜੋ ਜਦੋਜਹਿਦ ਕੀਤੀ ਹੈ, ਜੋ ਲੜਾਈ ਕੀਤੀ ਹੈ, ਉਹ ਆਪ ਸਭ ਨੂੰ ਪਤਾ ਹੈ। ਸੋ ਅੱਜ ਇਸ ਜਗ੍ਹਾ ਅਸੀਂ ਪਹੁੰਚੇ ਹਾਂ ਭਾਈ ਰੂਪਾ ਔਰ ਦੱਸ ਦਈਏ ਕਿ ਇਸ ਜਗ੍ਹਾ ਨਿਸ਼ਾਨ ਸਾਹਿਬ ਚੜਾਇਆ ਜਾ ਰਿਹਾ ਔਰ ਇਸ ਤੋਂ ਬਾਅਦ ਜੋ ਅਗਲੀ ਪ੍ਰਕਿਰਿਆ ਹੋਵੇਗੀ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਹੈ, ਬੜਾ ਸ਼ਾਨਦਾਰ ਅ, ਇੱਥੇ ਦੀ ਪ੍ਰਬੰਧਕ ਕਮੇਟੀ ਨੇ ਗੁਰੂ ਘਰ ਬਣਾਇਆ ਹੋਇਆ ਹੈ। ਨਿਸ਼ਾਨ ਸਾਹਿਬ ਨੂੰ ਚੜਾਉਣ ਵਾਸਤੇ ਉਸ ਦੀਆਂ ਤਿਆਰੀਆਂ ਜਿਹੜੀਆਂ ਉਹ ਵਿੱਢ ਚੁੱਕੀਆਂ ਨੇ ਔਰ ਅ, ਵੀਰਾਂ ਦੇ ਵੱਲੋਂ ਪੂਰੀ ਸ਼ਿੱਦਤ ਦੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਔਰ ਵੱਡੀ ਗੱਲ ਇਹ ਹੈ ਕਿ ਚੌਦਾਂ ਅਪ੍ਰੈਲ ਨੂੰ ਅ, ਚੌਦਾਂ ਅਪ੍ਰੈਲ ਨੂੰ ਅ, ਬਾਬਾ ਸਾਹਿਬ ਦਾ ਬਰਥਡੇ ਹੈ, ਉਸ ਨੂੰ ਲੈ ਕੇ ਪਹਿਲਾਂ ਹੀ ਤਿਆਰੀਆਂ ਪੂਰੇ ਸੰਸਾਰ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਔਰ ਵੀਰਾਂ ਵੱਲੋਂ ਬੜੀ ਸ਼ਰਧਾ ਦੇ ਨਾਲ ਬੜੀ ਸ਼ਰਧਾ ਦੇ ਨਾਲ ਇਸ ਸਾਰੇ ਨੂੰ ਮਤਲਬ ਕੀਤਾ ਜਾ ਰਿਹਾ। ਨਿਸ਼ਾਨ ਸਾਹਿਬ, ਉਸ ਦੀ ਪਹਿਲਾਂ ਸਫਾਈ, ਬੜੀ ਸ਼ਰਧਾ ਹੈ ਔਰ ਖਾਸ ਕਰਕੇ ਡਾਕਟਰ ਬੀ ਆਰ AMBADKar ਸਾਹਿਬ ਜਿਹੜੇ ਕਿ ਅ, ਮਤਲਬ ਸੰਵਿਧਾਨ ਦੇ ਰਚੇਤਾ ਨੇ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ ਔਰ ਉਹਨਾਂ ਸੰਵਿਧਾਨ ਨੂੰ ਲਿਖਣ ਤੋਂ ਬਾਅਦ ਹੀ ਸਾਡੇ ਵਿੱਚ, ਸਾਡੇ ਲੋਕਾਂ ਦੇ ਵਿੱਚ ਇੱਕ ਜਾਗਰਤੀ ਆਈ ਹੈ। ਔਰ ਬਾਬਾ ਸਾਹਿਬ ਦੀ ਸੋਚ ਅਜਿਹੀ ਸੀ ਕਿ ਅਛੂਤ ਸਮਾਜ ਜਿਹੜਾ, ਜਿਸ ਨੂੰ ਕੋਈ ਵੀ ਕਿਤੇ ਵੀ ਇੰਪੋਰਟੈਂਸ ਨਹੀਂ ਸੀ ਦਿੱਤੀ ਜਾਂਦੀ, ਉਸ ਨੂੰ ਬਕਾਇਦਾ ਤੌਰ ਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਸੋ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਅੱਜ ਦੇ ਇਸ ਪੂਰੀ ਪ੍ਰਕਿਰਿਆ ਨੂੰ ਲੈ ਕੇ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਅੱਜ ਭਾਈ ਰੂਪਾ ਅ, ਵਿਖੇ ਪਹੁੰਚੇ ਹੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅ, ਗੁਰੂ ਘਰ ਦੇ ਵਿੱਚ, ਜੋ ਜ਼ਿਲ੍ਹਾ ਬਠਿੰਡਾ ਪੈਂਦਾ ਹੈ, ਔਰ ਨਿਸ਼ਾਨ ਸਾਹਿਬ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਔਰ ਇਹ ਵੀ ਪਤਾ ਲੱਗਾ ਕਿ ਕਿਤੇ ਨਾ ਕਿਤੇ ਡਾਕਟਰ ਬੀ ਆਰ AMBADKar ਸਾਹਿਬ ਦਾ ਸਟੈਚੂ ਵੀ ਜਿਹੜਾ ਹੈ ਉਸ ਨੂੰ ਅ, ਕੀਤਾ ਜਾਵੇਗਾ। ਕੀ ਕਹਿਣਾ ਚਾਹੁੰਦੇ ਹੋ?
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਹੀ ਕੱਲ ਮੈਸੇਜ ਮਿਲਿਆ ਸੀ ਮੈਨੂੰ ਕਿ ਭਾਈ ਰੂਪਾ ਵਿਖੇ ਅ, ਪ੍ਰੋਗਰਾਮ ਰੱਖਿਆ ਗਿਆ ਹੈ ਤੇ ਟਾਈਮ ਕੱਢਿਆ ਜਾਵੇ, ਕਿਉਂਕਿ ਭਾਈ ਰੂਪੇ ਦੇ ਵਿੱਚ ਯਾਤਰਾ ਵੀ ਇੱਥੇ ਆ ਕੇ ਰਾਤ ਰੁਕੀ ਸੀ ਔਰ ਉਸ ਤੋਂ ਪਹਿਲਾਂ ਵੀ ਮੀਟਿੰਗਾਂ ਇੱਥੇ ਕਾਫੀ ਹੋਈਆਂ। ਸੋ ਇੱਥੇ ਸੰਗਤ ਦਾ ਜਿਹੜਾ ਅਲੱਗ ਲਗਾ ਜਿਹੜਾ ਆ, ਉਹ ਮਿਸ਼ਨ ਲਈ ਬਹੁਤ ਜ਼ਿਆਦਾ ਆ। ਸੋ ਸਾਡੇ ਇੱਥੇ ਦੇ ਜਿਹੜੇ ਧੰਨਾ ਸਿੰਘ ਜੀ ਆ ਤੇ ਉਹਨਾਂ ਦੇ ਹੋਰ ਸਾਰਾ ਪਰਿਵਾਰ ਆ ਤੇ ਬਾਕੀ ਸਾਡੇ ਜਿੰਨਾ ਵੀ ਭਾਈਚਾਰਾ ਆ ਉਹਨਾਂ ਦਾ ਗੁਰੂ ਮਹਾਰਾਜ ਦੇ ਉ- ਦੀ ਉਹਨਾਂ ਦੇ ਉੱਤੇ ਬਹੁਤ ਕਿਰਪਾ ਆ।
ਜੀ, ਜੀ।
ਸੋ ਇਸੇ ਕਿਰਪਾ ਕਰਕੇ ਉਹ ਅ, ਮਿਸ਼ਨ ਦੇ ਵਿੱਚ ਵੀ ਲੱਗੇ ਹੋਏ ਆ। ਸੋ ਅੱਜ ਜਿਹੜਾ ਇੱਥੇ ਰੱਖਿਆ ਗਿਆ ਆ, ਬਾਬਾ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ, ਵਿਸਾਖੀ ਨੂੰ ਸਮਰਪਿਤ, ਸੰਗਰਾਂਦ ਹੈ ਅੱਜ ਤੇ ਖਾਲਸੇ ਦਾ ਜਨਮ ਹੈ। ਸੋ ਜਿਸ ਕਰਕੇ ਇਹ ਸਾਰੇ ਜਿਹੜੇ ਪ੍ਰੋਗਰਾਮ ਆ, ਉਹਨਾਂ ਨੂੰ ਸਮਰਪਿਤ ਜਿਹੜਾ ਆ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਸੋ ਇੱਥੇ ਜਿਹੜਾ ਵ- ਵ- ਪ੍ਰੋਗਰਾਮ ਚੱਲਣਾ ਆ, ਉਹਦੇ ਵਿੱਚ ਹਿੱਸਾ ਲੈਣ ਲਈ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਬਤੌਰ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਥੇ ਪਹੁੰਚਾ। ਸਾਡੇ ਨਾਲ ਜਿਹੜੀ ਤੁਹਾਡੀ ਟੀਮ ਆਈ ਹੈ, ਇਹ ਟੀਮ ਜਿਹੜੀ ਹੈ ਇਹ ਹਰ ਇੱਕ ਮੂਮੈਂਟ ਨੂੰ ਰਿਕਾਰਡ ਕਰਕੇ ਪੂਰੇ ਵਰਲਡ ਦੇ ਵਿੱਚ ਪਹੁੰਚਾ ਰਹੀ ਹੈ ਔਰ ਆਪਣੇ ਸਰੋਤਿਆਂ ਤੱਕ ਇਹ ਦੱਸ ਰਹੀ ਹੈ ਕਿ ਮਿਸ਼ਨ ਐਕਚੁਅਲੀ ਹੈ ਕੀ ਹੈ। ਕਈ ਲੋਕਾਂ ਨੂੰ ਮਿਸ਼ਨ ਦਾ ਇਹ ਭੁਲੇਖਾ ਆ ਕਿ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਲਿਆ ਜਾਂ ਉਸ ਦਿਨ ਆਪਾਂ ਕੋਈ ਇਹ ਲੱਡੂ ਵੰਡ ਲਏ ਜਾਂ ਫਿਰ ਆਪਾਂ ਜੈ ਭੀਮ ਕਹਿ ਲਿਆ ਵੀ ਇਹ ਮਿਸ਼ਨ ਹੈ। ਬਾਬਾ ਸਾਹਿਬ ਦਾ ਮਿਸ਼ਨ ਜਾਂ ਗੁਰੂਆਂ ਦਾ ਮਿਸ਼ਨ, ਇਹਦੇ ਵਿੱਚ ਅੰਤਰ ਬਹੁਤ ਘੱਟ ਆ, ਕਿਉਂਕਿ ਇਹ ਇੱਕ ਪ੍ਰੇਮ ਜਿਹਨੇ ਇਸ ਵਿਚਾਰਧਾਰਾ ਦੇ ਨਾਲ ਕਰਨਾ, ਉਹਦੇ ਅੰਦਰ ਹੀ ਵਿਚਾਰਧਾਰਾ ਨੇ ਪਨਪਣਾ ਆ। ਨਹੀਂ ਤਾਂ ਜਿੰਨਾ ਮਰਜ਼ੀ ਆਪਾਂ ਪਾਠ ਕਰੀ ਜਾਈਏ ਜਾਂ ਕੁਝ ਹੋਰ ਕਰੀ ਜਾਈਏ, ਜਿੰਨੀ ਦੇਰ ਤੱਕ ਸਾਡੇ ਵਿੱਚ ਉਹ ਪ੍ਰੇਮ ਦੀ ਲੀਲਾ ਨਹੀਂ, ਗੁਰੂ ਦੀ ਕਿਰਪਾ ਨਹੀਂ ਹੁੰਦੀ, ਬਖਸ਼ਿਸ਼ ਨਹੀਂ ਹੁੰਦੀ, ਤੇ ਉਹ ਸਮਝ ਲਓ ਇੱਕ ਲੋਕ ਦਿਖਾਵਾ ਹੀ ਰਹਿ ਜਾਂਦਾ। ਇੱਦਾਂ ਮੈਂ ਬਾਬਾ ਸਾਹਿਬ ਦੇ ਮਿਸ਼ਨ ਦੀ ਗੱਲ ਕਰੂੰਗਾ ਕਿ ਬਾਬਾ ਸਾਹਿਬ ਦਾ ਜੇਕਰ ਮਿਸ਼ਨ ਨੂੰ ਦੇਖਣਾ ਹੈ ਤੇ ਅੱਜ ਜੇਕਰ power of social unity Chandigarh ਤੋਂ ਚੱਲ ਕੇ ਇੱਥੇ ਪਹੁੰਚੀ ਹੈ, ਤੇ ਇਹ ਬੜੇ ਦੇਖਣ ਦੀ ਗੱਲ ਆ ਕਿ ਪੂਰੇ ਸਾਢੇ ਨੌ ਵਜੇ ਤੋਂ ਵੀ ਤਿੰਨ ਮਿੰਟ ਪਹਿਲਾਂ ਅਸੀਂ ਇੱਥੇ ਪਹੁੰਚ ਗਏ ਹਾਂ। ਸੋ ਇੱਕ ਵਿਚਾਰਾਂ ਨੂੰ ਸਾਂਝੇ ਕਰਨ ਲਈ ਆਏ ਹਾਂ, ਨਾ ਕਿ ਸਾਡਾ ਕੋਈ ਹੋਰ ਇਰਾਦਾ ਹੈ, ਕਿਉਂਕਿ ਇੱਕ ਵਿਚਾਰਧਾਰਾ ਜਿਹੜੀ ਬਾਬਾ ਸਾਹਿਬ ਦੀ ਹੈ, ਸਾਡੇ ਅੰਦਰ ਉਹਦੇ 'ਚ ਕੀ ਆ, ਲੋਕਾਂ ਤੋਂ ਅਸੀਂ ਸਿੱਖਦੇ ਕੀ ਫਿਰਦੇ ਹਾਂ। ਇਹ ਵਿਚਾਰਾਂ ਦਾ ਜਿੰਨੀ ਦੇਰ ਮੇਲ ਮਿਲਾਪ ਨਹੀਂ ਹੁੰਦਾ, ਮਿਸ਼ਨ ਨਹੀਂ ਕਦੀ ਵੀ ਖੜ ਸਕਦਾ ਹੁੰਦਾ।
ਵਿਚਾਰਾਂ ਦੇ ਨਾਲ ਵਿਚਾ- ਵਿਚਾਰ ਉਦੋਂ ਸਾਂਝੇ ਹੁੰਦੇ ਆ, ਉਦੋਂ ਮਿਲਦੇ ਆ ਜਦੋਂ ਅਸੀਂ ਕਿਸੇ ਕਰੈਕਟਰ ਤੇ ਖੜ ਜਾਂਦੇ ਆ। ਸੋ ਜਦੋਂ ਕਰੈਕਟਰ ਤੇ ਆਪਾਂ ਖੜਾਂਗੇ ਤਾਂ ਫਿਰ ਸਾਡੀਆਂ ਜਿਹੜੀਆਂ ਸਵਾਰਥ ਆ ਉਹ ਪਿੱਛੇ ਰਹਿ ਜਾਂਦੇ ਆ। ਅਸੀਂ ਫਿਰ ਕੌਮ ਲਈ ਸੋਚਦੇ ਆ, ਲੋਕਾਂ ਲਈ ਸੋਚਦੇ ਆ। ਜਿਵੇਂ ਕਿ ਬਾਬਾ ਸਾਹਿਬ, ਜਦੋਂ ਅਸੀਂ ਗੱਲ ਕਰਦੇ ਆ, ਅਸੀਂ ਕਈ ਵਾਰੀ ਕਹਿੰਦੇ ਹਾਂ ਸਾਡੇ ਆ। ਬਾਬਾ ਸਾਹਿਬ ਸਾਡੇ ਨਹੀਂ, ਬਾਬਾ ਸਾਹਿਬ ਪੂਰੀ ਮਨੁੱਖਤਾ ਦੇ ਆ। ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਲਿਖਿਆ, ਕੋਈ ਸਾਡੇ ਲਈ ਨਹੀਂ ਲਿਖਿਆ, ਪੂਰੀ ਮਾਨਵਤਾ ਦੇ ਲਈ ਲਿਖ- ਲਿਖਿਆ। ਇਸੇ ਤਰੀਕੇ ਦੇ ਨਾਲ ਜੇ ਜਦੋਂ ਅਸੀਂ ਗੁਰੂਆਂ ਦਾ ਨਾਂ ਲੈਂਦੇ ਆ, ਗੁਰੂਆਂ ਦੀ ਜਿਹੜੀ ਵਿਚਾਰਧਾਰਾ ਆ, ਜੇ ਖਾਲਸਾ ਸਾਜਿਆ ਤੇ ਉਹ ਸਾਡੇ ਲਈ, ਗਰੀਬਾਂ ਲਈ ਗੁਰੂਆਂ ਨੇ ਸਾਜਿਆ ਤਾਂ ਕਿ ਸਾਨੂੰ ਜਿਹੜਾ ਆ ਇਹ ਹੱਕ ਜਿਹੜੇ ਮਿਲ ਸਕਣ। ਔਰ ਸਾਡੇ ਵਿੱਚ ਉਹਨਾਂ ਨੇ ਇਹੋ ਇੱਕ ਚੰਗਿਆੜੀ ਭਰੀ, ਜਿਹਦੇ ਕਰਕੇ ਸਾਡੇ ਲੋਕਾਂ ਦੀਆਂ ਬੇਤਹਾਸ਼ਾ ਕੁਰਬਾਨੀਆਂ ਆ। ਖਾਲਸਾ ਜਦੋਂ ਸਾਜਣ ਤੋਂ ਬਾਅਦ ਵੀ ਔਰ ਪਹਿਲਾਂ ਵੀ ਗੁਰੂਆਂ ਦੇ ਨਾਲ ਸਾਡੇ ਅ, ਲੋਕ ਰਹੇ ਆ। ਸੋ ਸਾਨੂੰ ਅੱਜ ਚਾਹੀਦਾ ਕਿ ਇਸ ਦਿਹਾੜੇ ਦੇ ਉੱਤੇ, ਜਿੱਥੇ ਸੰਗਰਾਂਦ ਦਾ ਵੀ ਦਿਹਾੜਾ ਹੈ, ਅੱਜ ਵਿਸਾਖ ਦੀ ਵਿਸਾਖੀ ਹੈ ਤੇ ਨਾਲ ਦੀ ਨਾਲ ਸੰਗਰਾਂਦ ਹੈ, ਸੋ ਇਸ ਦਿਹਾੜੇ ਨੂੰ ਵੀ ਯਾਦ ਕਰਨਾ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ, ਬਾਕੀ ਵਿਚਾਰਾਂ ਜਿਹੜੀਆਂ ਸੰਗਤ ਦੇ ਵਿੱਚ ਬੈਠ ਕੇ ਸਾਂਝੀਆਂ ਕਰਾਂਗੇ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੇਰੇ ਨਾਲ ਹਰਿੰਦਰ ਚੋਪੜਾ ਵੀ ਅ, ਜੁੜੇ ਨੇ, ਜੋ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਬਠਿੰਡਾ ਦੇ ਪ੍ਰੈਜ਼ੀਡੈਂਟ ਨੇ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਰਿੰਦਰ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੀ, ਜੈ ਭਾਰਤ ਜੀ।
ਅੱਜ ਭਾਈ ਰੂਪਾ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ 'ਚ ਬੈਠੇ ਆ ਔਰ ਨਿਸ਼ਾਨ ਸਾਹਿਬ ਚੜਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਹੋਰ ਵੀ ਬਹੁਤ ਸਾਰਾ ਅ, ਪ੍ਰਬੰਧਕ ਕਮੇਟੀ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਅੱਜ ਦੇ ਦਿਨ ਵਿਸਾਖੀ ਵਾਲੇ ਦਿਨ ਆਪਣਾ ਅਮ, ਖਾਲਸਾ ਜੀ ਸਜੇ ਸੀਗੇ, ਕਹਿੰਦੀ ਨੀਂਹ ਪੱਥਰ ਰੱਖਿਆ ਗਿਆ ਸੀਗਾ ਖਾਲਸਾ ਪੰਥ ਦਾ।
ਜੀ ਜੀ
ਇਹ ਅੱਜ ਬਹੁਤ ਹੀ ਸੁਭਾਗਾਂ ਵਾਲਾ ਦਿਨ ਹੈ ਤੇ ਇਹਦੇ ਨਾਲ ਹੀ ਕੱਲ੍ਹ ਚੌਦਾਂ ਤਰੀਕ ਨੂੰ ਬਾਬਾ ਸਾਹਿਬ ਦਾ ਜਨਮ ਦਿਨ ਵੀ ਆ ਰਿਹਾ ਤੇ ਲੱਖ ਲੱਖ ਵਧਾਈਆਂ ਇਸ ਜਾਂ ਆਉਣ ਵਾਲੇ ਤੇ ਅੱਜ ਦੇ ਦਿਨ ਦੀਆਂ ਵੀ ਲੱਖ ਲੱਖ ਵਧਾਈਆਂ।
ਹੂੰ ਹੂੰ ਜੀ।